ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਆਪਣੇ ਬਾਰੇ ਦੱਸ ਦਿਆਂ। ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ। ਇਹ ਸਿਵੀਆਂ ਉਹ ਆ ਜਿਹੜਾ ਬਠਿੰਡਾ ਸ਼ਹਿਰ ਦੇ ਨੇੜੇ ਆ, ਥਰਮਲ ਪਲਾਂਟ ਦੇ ਕੋਲੇ, ਹਨਾ। ਕਈ ਭੈਣਾਂ ਨੂੰ ਕਨਫਿਊਜ਼ਨ ਹੁੰਦੀ ਆ ਵੀ ਕੋਟਕਪੂਰੇ ਵਾਲੀਆਂ ਸਿਵੀਆਂ, ਕਈ ਭੈਣਾਂ ਨੂੰ ਇਹ ਹੁੰਦਾ ਵੀ ਤਲਵੰਡੀ ਸਾਬੋ ਵਾਲੀਆਂ ਸਿਵੀਆਂ, ਹਨਾ। ਇਹ ਸਿਵੀਆਂ ਭੈਣੋ ਹੈਗੀਆਂ ਜਿਹੜਾ ਬਠਿੰਡਾ ਸ਼ਹਿਰ ਦੇ ਬਿਲਕੁਲ ਨਾਲ ਆ ਉਹ ਸਿਵੀਆਂ। ਤੇ ਜੇ ਕੋਈ ਬਾਹਰਲੀ ਕੰਟਰੀ ਦੇ ਵਿੱਚ ਦੇਖ ਰਹੀਆਂ ਭੈਣਾਂ ਤਾਂ ਪੰਜਾਬ ਦੇ ਵਿੱਚ ਬਠਿੰਡਾ, ਬਠਿੰਡੇ ਦੇ ਵਿੱਚ ਫਿਰ ਸਿਵੀਆਂ। ਤੇ ਜੇ ਕਿਸੇ ਭੈਣ ਨੇ ਸਾਡੇ ਤੋਂ ਕੱਪੜੇ ਸਿਲਾਈ ਕਰਾਉਣੇ ਆ, ਉਹ ਆਪਣੇ ਕੋਲ ਵੀ ਸਿਲਾਈ ਕਰਾ ਸਕਦੇ ਹੋ। ਬਾਕੀ ਜਿਹੜੀਆਂ ਭੈਣਾਂ ਬਾਹਰਲੀ ਕੰਟਰੀ ਦੇ ਵਿੱਚ ਬੈਠੀਆਂ ਹਨਾ, ਕੋਈ ਛੋਟੇ ਬੱਚਿਆਂ ਦੇ ਕੱਪੜੇ ਸਿਲਾਈ ਕਰਕੇ ਬਾਹਰ ਭੇਜਣੇ ਹੁੰਦੇ ਆ, ਉਹ ਸਾਨੂੰ ਆਨਲਾਈਨ ਨਾਪ ਦੇ ਕੇ ਵੀ ਕੱਪੜੇ ਸਿਲਾਈ ਕਰਾ ਸਕਦੇ ਹੋ, ਵੱਡਿਆਂ ਦੇ ਵੀ ਤੇ ਛੋਟਿਆਂ ਦੇ ਵੀ। ਕੁੜਤੇ ਪਜਾਮੇ ਦਾ ਤਕਰੀਬਨ ਸਾਰੇ ਆਪਣੇ ਕੋਲੇ ਕੱਪੜਾ ਹੁੰਦਾ ਹੈਗਾ। ਤੁਸੀਂ ਇੱਕ ਵਾਰੀ ਮੇਥੋਂ ਫੋਟੋਆਂ ਮੰਗਵਾ ਲਿਆ ਕਰੋ ਰੰਗਾਂ ਦੀਆਂ, ਤੇ ਉਸ ਤੋਂ ਬਾਅਦ ਨਾਪ ਦੇ ਕੇ ਆਪਣਾ ਕੱਪੜਿਆਂ ਦਾ ਕੰਮ ਕਰਵਾ ਸਕਦੇ ਹੋ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆਂਗੇ ਉਹ ਲੇਡੀ ਸੂਟ ਦਾ ਗਾ, ਨਾਪ ਆਪਾਂ ਨੇ ਕਿਵੇਂ ਲੈਣਾ ਸੂਟ ਤੋਂ। ਤੇ ਉਸ ਤੋਂ ਬਾਅਦ ਕਈ ਭੈਣਾਂ ਦੇ ਇਹ ਕਮੈਂਟ ਆਉਂਦੇ ਵੀ ਸਾਡਾ ਜਿਹੜਾ ਗਲਾ ਉਹ ਪਿੱਛੇ ਨੂੰ ਚੜ੍ਹਦਾ ਰਹਿੰਦਾ, ਹਨਾ। ਉਹਦੇ ਵਿੱਚ ਮੈਂ ਪੂਰਾ ਤੁਹਾਨੂੰ ਸੰਖੇਪ ਦੇ ਵਿੱਚ ਦੱਸੂਗਾ ਵੀ ਕੀ ਕੀ ਕਾਰਨ ਹੋ ਸਕਦੇ ਆ। ਵੈਸੇ ਜਿਹੜਾ ਸਾਡਾ ਗਲਾ ਉਹ ਕਦੇ ਵੀ ਪਿੱਛੇ ਨੂੰ ਨਹੀਂ ਜਾਂਦਾ ਗਾ, ਤੁਹਾਡੇ ਕੱਟਣ ਦੇ ਵਿੱਚ ਜਾਂ ਕਿਤੇ ਸਿਲਾਈ ਮਾਰਨ ਦੇ ਵਿੱਚ ਪੱਕਾ ਫਰਕ ਆਗਾ। ਤਾਂ ਤੁਸੀਂ ਨਾ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਦੇਖਿਆ ਕਰੋ, ਉਸ ਤੋਂ ਬਾਅਦ ਆਪਣਾ ਸੂਟ ਕੱਟਿਆ ਕਰੋ ਤੇ ਸਿਲਾਈ ਕਰਿਆ ਕਰੋ। ਸਭ ਤੋਂ ਵੱਡੀ ਗੱਲ, ਜਿਹਨਾਂ ਦੀ ਛਾਤੀ ਜ਼ਿਆਦਾ ਹੁੰਦੀ ਆ ਉਹਨਾਂ ਦੇ ਮੋਢਾ ਤੁਸੀਂ ਨੀਚੇ ਨੂੰ ਛੋਟਾ ਕਰਿਆ ਕਰੋ, ਜਿਵੇਂ 7 ਇੰਚ ਦੀ ਥਾਂ ਤੇ 6.5, ਜੇ ਛਾਤੀ 24 ਇੰਚ ਆ ਤਾਂ ਫਿਰ 6 ਇੰਚ ਵੀ ਆਪਾਂ ਕਰ ਸਕਦੇ ਹਾਂ। ਤੇ ਜਿਹੜੀਆਂ ਭੈਣਾਂ ਦੇ ਗਲਾ ਪਿੱਛੇ ਨੂੰ ਜਾਂਦਾ ਉਹਨਾਂ ਦੇ ਤੁਸੀਂ ਲਗਭਗ ਪੌਣਾ ਇੰਚ ਬੈਕ ਪੱਲੇ ਨੂੰ ਵੱਡਾ ਰੱਖਿਆ ਕਰੋ। ਜੇ ਤੁਸੀਂ ਕਹੋਗੇ ਤਾਂ ਮੈਂ ਆਹ ਸੂਟ ਤੁਹਾਨੂੰ ਕੱਟ ਕੇ ਵੀਡੀਓ ਬਣਾ ਕੇ ਦਿਖਾ ਦੂੰਗਾ। ਤੁਸੀਂ ਕਮੈਂਟ ਜ਼ਰੂਰ ਕਰਿਓ ਜਿਹੜੀਆਂ ਜਿਹੜੀਆਂ ਭੈਣਾਂ ਨੂੰ ਦਿੱਕਤ ਆਉਂਦੀ ਹੈ ਵੀ ਗਲਾ ਸਾਡਾ ਪਿੱਛੇ ਨੂੰ ਜਾਂਦਾ ਹੈਗਾ, ਅਸੀਂ ਸਾਰਾ ਕੁਝ ਕਰਕੇ ਦੇਖ ਲਿਆ ਫਿਰ ਵੀ, ਹਨਾ। ਤਾਂ ਆਜੋ ਮੈਂ ਤੁਹਾਨੂੰ ਪਹਿਲਾਂ ਦੱਸੂਗਾ ਵੀ ਸੂਟ ਤੋਂ ਆਪਣੇ ਨਾਪ ਕਿਵੇਂ ਲੈਣਾ। ਭਾਰੀ ਨਾਪ ਦਾ ਆਪਣੇ ਕੋਲ ਸੂਟ ਹੈਗਾ, ਹਜੇ ਮੈਂ ਖੋਲ ਕੇ ਚੈੱਕ ਨਹੀਂ ਕੀਤਾ ਵੀ ਕਿੰਨਾ ਛਾਤੀ ਇਹਨਾਂ ਦੀ ਜ਼ਿਆਦਾ ਹੈ ਉੱਪਰੋਂ। ਮੈਂ ਨਾਲ ਨਾਲ ਤੁਹਾਨੂੰ ਦੱਸੀ ਵੀ ਚੱਲੂੰਗਾ, ਨਾਲ ਨਾਲ ਨਾਪ ਲਿਖੀ ਚੱਲੂੰਗਾ। ਤੇ ਕਮੈਂਟ ਜ਼ਰੂਰ ਕਰੋ ਜਿਹੜੀਆਂ ਭੈਣਾਂ ਨੂੰ ਦਿੱਕਤ ਆਉਂਦੀ ਵੀ ਗਲਾ ਪਿੱਛੇ ਨੂੰ ਜਾਂਦਾ ਹੈਗਾ, ਹਨਾ। ਸਭ ਤੋਂ ਪਹਿਲਾਂ ਆਪਾਂ ਇਹਨਾਂ ਦੀ ਲੰਬਾਈ ਨਾਪਣੀ ਹੁੰਦੀ ਆ ਵੀ ਲੰਬਾਈ ਕਿੰਨੀ ਹੈ। ਹਲੋ, ਚੰਗੀ ਤਰ੍ਹਾਂ ਇੱਥੋਂ ਆਹ ਸਿਲਾਈ ਤੋਂ ਲੈ ਕੇ ਨਾ ਖਿੱਚ ਕੇ ਮਿਣਨਾ ਹੁੰਦਾ ਆਪਾਂ ਨੇ, ਖਿੱਚ ਕੇ ਉਸ ਤੋਂ ਬਾਅਦ ਢਿੱਲਾ ਛੱਡ ਦਿਆ ਕਰੋ ਬਸ। ਐ ਸਿਲਾਈ ਤੋਂ ਲੈ ਕੇ ਇੱਥੋਂ ਤੱਕ ਮਿਣਨਾ ਆਪਾਂ ਨੇ। ਆਹ ਦੇਖੋ, ਲੰਬਾਈ ਇਹਨਾਂ ਦੀ ਹੈਗੀ 43 ਇੰਚ, 40 ਤੇ 3 43, ਇੱਥੇ ਆਪਾਂ ਲਿਖਾਂਗੇ 43। ਇਹ ਆਪਾਂ ਨੂੰ ਬਾਂਹ ਪਹਿਲੋਂ ਲਿਖਾ ਗਈ ਸੀ, ਲਓ 20.5 ਤੇ 8.5, ਯਾਨੀ ਕਿ ਇਹਨਾਂ ਦੀ ਬਾਂਹ ਜਿਹੜੀ ਬਣਾਉਣੀ ਉਹ ਚੂੜੀ ਵਾਲੀ ਬਣਾਉਣੀ ਹੈ ਇੱਥੋਂ, ਤਾਂ ਕਰਕੇ ਇਹਨਾਂ ਨੇ ਬਾਂਹ ਜਿਹੜੀ ਕਰਾਈ ਹੈ ਉਹ 20.5 ਆ, ਉਹ ਆਪਣੇ ਨਾਪ ਲਿਖ ਲਿਆ। ਉਸ ਤੋਂ ਬਾਅਦ ਕੂਹਣੀ ਮੈਂ ਕਹਿਣਾ ਹੁੰਦਾ ਹਮੇਸ਼ਾ ਹੀ, ਭਾਵੇਂ ਆਪਾਂ ਜੈਂਟਸ ਕੁੜਤਾ ਪਜਾਮਾ ਕੱਟਣਾ ਭਾਵੇਂ ਲੇਡੀਜ਼, ਕੂਹਣੀ ਲਾਜ਼ਮੀ ਮਿਣਿਆ ਕਰੋ, ਬਾਅਦ ਦੇ ਵਿੱਚ ਪੱਟ ਦੇੜ ਕਰਨੀ ਬਹੁਤ ਔਖੀ ਹੋ ਜਾਂਦੀ ਹੈ, ਹਨਾ। ਹਲੋ ਕੂਹਣੀ ਜਿਵੇਂ ਹੁਣ ਇਹਨਾਂ ਦੀਆਂ ਬਾਹਾਂ ਮੋਟੀਆਂ, ਆਪਾਂ ਇੱਥੋਂ ਮਿਣ ਲਈ ਕਿੰਨੀ ਹੈ ਕੂਹਣੀ, 7.5.1।
ਆਹ ਦੇਖੋ, ਐ ਮਿਣ ਲਿਆ ਕਰੋ ਕੂਹਣੀ ਵਿਚਾਲੇ ਸੈਂਟਰ ਜਾ ਕਰਕੇ ਹਨਾ। ਇੱਥੋਂ ਇੱਥੇ ਆਪਾਂ ਲਿਖਾਂਗੇ ਕੂਹਣੀ 15 ਇੰਚ। ਟੋਟਲ ਹੋ ਗਈ 15, 7.5 ਤੇ 7.5, 15 ਇੰਚ। ਇਸੇ ਤਰ੍ਹਾਂ ਮੋਢਾ ਆਪਾਂ ਨੇ ਮਿਣਨਾ। ਦੇਖੋ, ਇਸ ਭੈਣ ਦਾ ਨਾ ਅੱਗੇ ਨੂੰ ਗਲਾ ਕੀਤਾ ਹੋਇਆ, ਦੇਖੋ ਐਵੇਂ ਜਦੋਂ ਤੁਸੀਂ ਬੈਕ ਪੱਲੇ ਨੂੰ ਵਧਾ ਕੇ ਅੱਗੇ ਨੂੰ ਸਿੱਟੋਗੇ ਤਾਂ ਗਲਾ ਪਿੱਛੇ ਨੂੰ ਜਾਣ ਦਾ ਤਾਂ ਕੋਈ ਮਤਲਬ ਨਹੀਂ ਬਣਦਾ। ਐ ਤੁਸੀਂ ਵੀ ਬੈਕ ਨੂੰ ਜੇ ਜ਼ਿਆਦਾ ਭਾਰਾ ਸਰੀਰ ਆ ਤਾਂ 1 ਇੰਚ ਨਹੀਂ ਪੌਣਾ ਇੰਚ ਚੱਕ ਦਿਆ ਕਰੋ, ਜਿਨ੍ਹਾਂ ਦੇ ਦਿੱਕਤ ਆਉਂਦੀ ਇਹ ਉਹਨਾਂ ਦੇ, ਠੀਕ ਆ। ਹੁਣ ਆਪਾਂ ਇੱਥੋਂ ਮਿਣਾਂਗੇ, ਕੱਚ ਤੋਂ ਫੜ ਕੇ ਇੱਥੋਂ ਤੱਕ ਖਿੱਚ ਲਿਆ ਕਰੋ ਮੋਢਾ ਆਪਾਂ ਨੇ ਐ ਮਿਣਨਾ ਹੈਗਾ। ਇਹ ਆ ਲਓ, ਕਿੰਨਾ ਹੋ ਗਿਆ? ਬਸ ਬਾਹਲਾ ਨਹੀਂ ਖਿੱਚਣਾ ਇਹ ਜ਼ੋਰ ਨਾਲ, ਨਾਰਮਲ ਆਪਾਂ ਫੜ ਕੇ ਦੇਖਣਾ। 10, ਯਾਨੀ ਕਿ ਟੋਟਲ ਹੋ ਗਿਆ 20। ਆਪਾਂ ਇੱਥੇ ਲਿਖਾਂਗੇ ਮੋਢੇ ਵਾਲੀ ਥਾਂ ਤੇ ਮੋਢਾ, ਆ ਲਓ 20 ਲਿਖ ਲਿਆ। ਇਸੇ ਤਰ੍ਹਾਂ ਹੁਣ ਆਪਾਂ ਲਿਖਣਾ ਪਲੋਈਆਂ ਵੀ ਕਿੰਨੇ ਇੰਚ ਤੇ ਤਿਆਰ ਆ। ਸਾਰੀ ਚੀਜ਼ ਨਾ ਇਨ ਬਿਨ ਹਰ ਇੱਕ ਚੀਜ਼ ਮਿਣਿਆ ਕਰੋ ਕੱਲੀ ਕੱਲੀ। ਇੱਥੋਂ ਆ ਦੇਖੋ, ਪਲੋਈਆਂ ਇਹਨਾਂ ਦੀਆਂ ਹੈਗੀਆਂ 11 ਤੇ ਤਿਆਰ, ਆਪਾਂ ਲਿਖਾਂਗੇ 11 ਇੰਚ। ਆ ਦੇਖੋ, ਜਿੱਥੇ ਲਿਖਿਆ ਹੋਇਆ ਨਾ ਮੇਰਾ ਪਲੇਟਾਂ, ਇੱਥੇ ਆਪਾਂ ਲਿਖਾਂਗੇ 11। ਇਸ ਤੋਂ ਬਾਅਦ ਆਪਾਂ ਲਿਖਾਂਗੇ ਤੀਰਾ ਕਿੰਨਾ। ਤੀਰਾ ਪੂਰਾ ਧਿਆਨ ਨਾਲ ਮਿਣਿਆ ਕਰੋ। ਮੈਂ ਚੰਗੀ ਤਰ੍ਹਾਂ ਤੁਹਾਨੂੰ ਨਾਪ ਇੱਕ ਵਾਰੀ ਸਮਝਾ ਰਿਹਾ ਵੀ ਨਾਪ ਆਪਾਂ ਲੈਣਾ ਕਿਵੇਂ ਆ, ਕਿਉਂਕਿ ਦੋ ਹੀ ਕੰਮ ਆ, ਮੈਂ ਤੁਹਾਨੂੰ ਹਮੇਸ਼ਾ ਹੀ ਨਾਪ ਤੇ ਕਾਟ। ਨਾਪ ਗਲਤ ਹੋ ਗਿਆ ਫਿਰ ਕਾਟ ਵੀ ਆਪਣੀ ਕੀ ਕਰੂ ਹਨਾ। ਨਾਪ ਪਹਿਲਾਂ ਸਭ ਤੋਂ ਜ਼ਰੂਰੀ ਆ। ਐਂ ਚੰਗੀ ਤਰ੍ਹਾਂ ਨੂੰ ਵਿਛਾ ਲਿਆ ਕਰੋ, ਗਲਾ ਆਪਾਂ ਨੇ ਚੌੜਾ ਨਹੀਂ ਹੋਣ ਦੇਣਾ ਐਵੇਂ, ਠੀਕ ਹੈ। ਸੈੱਟ ਕਰਕੇ ਆਪਣੇ ਵਿਛਾ ਲੈਣਾ, ਐਵੇਂ ਹੱਥ ਨਾਲ ਸੈੱਟ ਕਰ ਲਿਆ ਕਰੋ। 2 ਮਿੰਟ ਵੱਧ ਲਾ ਲਿਆ ਕਰੋ, ਕਿਉਂਕਿ ਨਾਪ ਦੇ ਸਿਰ ਤੇ ਹੀ ਹੁੰਦਾ ਸਾਰਾ ਸੂਟ। ਜੇ ਆਪਣਾ ਨਾਪ ਹੀ ਗਲਤ ਹੋ ਗਿਆ ਫਿਰ ਕਾਟ ਤਾਂ ਆਟੋਮੈਟਿਕ ਹੀ ਗਲਤ ਹੋ ਜੂ। ਇੱਥੋਂ ਧਰਨਾ ਆਪਾਂ ਫੀਤੇ ਨੂੰ, ਨਾ ਖਿੱਚਣਾ ਢਿੱਲਾ ਨਾ। ਦੇਖੋ, ਇਸ ਭੈਣ ਦਾ ਜਿਹੜਾ ਤੀਰਾ ਉਹ 13.5 ਇੰਚ ਆ। ਲਓ, ਇੱਥੇ ਆਪਾਂ ਲਿਖਾਂਗੇ ਤੀਰਾ 13.5। ਹੁਣ ਆ ਗਈ ਛਾਤੀ, ਆਹ ਚੀਜ਼ ਇਹ ਕਿੰਨੀ ਆ, ਇਸ ਜਗ੍ਹਾ ਤੋਂ ਫੜਨਾ ਆਪਾਂ ਨੇ ਚੰਗੀ ਤਰ੍ਹਾਂ। ਆ ਲਓ, ਐ ਚੰਗੀ ਤਰ੍ਹਾਂ ਖਿੱਚ ਕੇ ਉਸ ਤੋਂ ਬਾਅਦ ਢਿੱਲਾ ਛੱਡ ਦਿਆ ਕਰੋ ਬਸ। ਜਿਹੜੀ ਇਹਨੇ ਛਾਤੀ ਆ ਉੱਪਰੋਂ ਉਹ 23.5 ਇੰਚ ਆ, ਇੱਥੇ ਆਪਾਂ ਲਿਖਾਂਗੇ 23.5 ਛਾਤੀ ਵਾਲੀ ਜਗ੍ਹਾ। ਫਿਰ ਆਹ ਕਮਰ ਆ ਗਈ ਵਿਚਾਲਿਓ, ਇੱਥੋਂ ਇੱਥੇ ਪਲੋਂਗਾਂ ਦਾ ਸੈਂਟਰ ਜਿਹਾ ਬਣਦਾ ਨਾ, ਇੱਥੋਂ ਮਿਣਿਆ ਕਰੋ ਆਹ ਚੀਜ਼ ਕਮਰ ਨੂੰ। ਆਹ ਲਓ, ਇੱਥੋਂ ਆਪਾਂ ਹੁਣ ਇਹਨਾਂ ਦੀ ਕਮਰ ਮਿਣਾਂਗੇ ਕਿੰਨੀ ਆ। ਕਮਰ ਹੈਗੀ ਇਸ ਭੈਣ ਦੀ 21.25। ਜੇ ਆਪਾਂ ਇਹਨੂੰ ਖਿੱਚਾਂਗੇ ਜ਼ੋਰ ਨਾਲ ਫਿਰ 21.5 ਹੋਊਗੀ, ਆਪਾਂ ਜ਼ੋਰ ਨਾਲ ਨਹੀਂ ਖਿੱਚਣਾ, ਠੀਕ ਆ, ਨਾਰਮਲ ਰੱਖਣਾ ਗਾ। 21.25 ਕਮਰ ਇਹਨਾਂ ਦੀ, ਤਾਂ ਆਪਾਂ ਇੱਥੇ 21.25 ਲਿਖਾਂਗੇ। ਆ ਲਓ, 21.25। ਇਸੇ ਤਰ੍ਹਾਂ ਆਪਾਂ ਹਿੱਪ ਮਿਣਾਂਗੇ।
ਹਾਂ, ਹਿੱਪ ਹੈਗੀ ਇਹਨਾਂ ਦੀ 23 ਇੰਚ ਤਿਆਰ, ਠੀਕ ਆ ਜੀ। ਇੱਥੇ ਆਪਾਂ ਲਿਖਾਂਗੇ ਹਿੱਪ 23 ਇੰਚ ਤਿਆਰ। ਸਾਰਾ ਨਾਪ ਆਪਣਾ ਤਿਆਰ ਆ ਇਹ। ਚਾਕ ਵੀ ਆਪਾਂ ਨੇ ਲਾਜ਼ਮੀ ਮਿਣਨੇ ਆ। ਇੱਥੋਂ ਆਪਾਂ ਮਿਣਾਂਗੇ ਚਾਕ ਕਿੰਨੇ ਤੇ ਆ, 19.5 ਇੰਚ ਆ ਲਿਖਿਆ ਨਾ ਚਾਕ, ਇੱਥੇ ਆਪਾਂ ਲਿਖਾਂਗੇ 19.5 ਇੰਚ ਚਾਕ। ਆ ਗਿਆ ਗਲਾ ਇਹਨਾਂ ਦਾ। ਅਗਲਾ ਗਲਾ ਕਿੰਨਾ, ਬੈਕ ਗਲਾ ਕਿੰਨਾ, ਉਹ ਆਪਾਂ ਚੰਗੀ ਤਰ੍ਹਾਂ ਮਿਣਨਾ ਇੱਥੋਂ। ਹਾਂ, ਪੂਰਾ ਚੰਗੀ ਤਰ੍ਹਾਂ ਸੈੱਟ ਕਰ ਲਿਆ ਕਰੋ ਜਦੋਂ ਗਲਾ ਮਿਣਨਾ ਇਸ ਤਰ੍ਹਾਂ, ਠੀਕ ਆ। ਅਗਲਾ ਗਲਾ ਹੈਗਾ ਇਹਨਾਂ ਦਾ 7 ਇੰਚ, ਆਪਾਂ ਇੱਥੇ ਲਿਖਾਂਗੇ 7। ਹੁਣ ਆਪਾਂ ਮਿਣਾਂਗੇ ਬੈਕ ਗਲਾ। ਹਾਂ ਦੇਖੋ, ਤਕਰੀਬਨ ਤਕਰੀਬਨ ਥੋੜਾ ਜਿਹਾ ਫਰਕ ਹੈ, ਬੈਕ ਗਲਾ ਡੀਪ ਹੈ ਇਹਨਾਂ ਦਾ, ਤਾਂ ਆਪਾਂ ਉਹ ਵੱਧ ਲਿਖਾਂਗੇ, ਵੱਡਾ ਥੋੜਾ ਜਿਹਾ ਗਲਾ ਪਿਛਲਾ, ਹਨਾ। ਐ ਚੰਗੀ ਤਰ੍ਹਾਂ ਸੈੱਟ ਕਰ ਲਿਆ ਕਰੋ। ਨਾਪ ਲੈਣ ਵੇਲੇ ਨਾ 2-4 ਮਿੰਟ ਵੱਧ ਲੱਗ ਜਾਣਗੇ ਤਾਂ ਕੋਈ ਨਹੀਂ, ਕਿਉਂਕਿ ਨਾਪ ਦੇ ਸਿਰ ਤੇ ਹੀ ਸਾਰਾ ਸੂਟ ਆ। ਹੁਣ ਆਪਾਂ ਇੱਥੋਂ ਮਿਣਾਂਗੇ ਬੈਕ ਗਲਾ, ਠੀਕ ਆ ਜੀ। ਬੈਕ ਗਲਾ ਕਿੰਨਾ, ਲਗਭਗ 7.5 ਹੈਗਾ ਗਾ। ਹਲੋ, ਬੈਕ ਗਲਾ ਆਪਾਂ ਇੱਥੇ ਲਿਖਾਂਗੇ 7.5, ਠੀਕ ਆ ਜੀ। ਹੁਣ ਆਪਾਂ ਆਹ ਸਿਲਾਈ ਜ਼ਰੂਰ ਮਿਣਨੀ ਆ। ਹਲੋ, ਇਸ ਤਰ੍ਹਾਂ ਚੰਗੀ ਤਰ੍ਹਾਂ ਇੱਥੋਂ ਲੈ ਕੇ ਨਾ ਕੱਛ ਤੋਂ ਆਹ ਚੀਜ਼ ਤੱਕ ਮਿਣ ਲਿਆ ਕਰੋ। 15 ਇੰਚ ਹੈ ਨਾ, ਇੱਥੇ ਆਪਾਂ ਲਿਖਾਂਗੇ ਸਾਈਡ ਸਿਲਾਈ 15। ਤੇ ਇੱਕ ਜਿਹੜੀਆਂ ਭੈਣਾਂ ਕਹਿੰਦੀਆਂ ਵੀ ਸਾਡਾ ਜਿਹੜੀ ਕੁੜਤੀ ਆ ਉਹ ਗਲਾ ਪਿੱਛੇ ਹੋ ਜਾਂਦਾ, ਉਹ ਆਹ ਜ਼ਰੂਰ ਕਰਿਆ ਕਰੋ। ਇੱਥੋਂ ਆਹ ਜਿਹੜੀ ਬਾਂਹ ਵਾਲੀ ਸਿਲਾਈ ਹੁੰਦੀ ਆ ਆਪਣੀ ਸੈਂਟਰ ਵਾਲੀ, ਇਹਨੂੰ ਗਾਂਹ ਨੂੰ ਕਰਕੇ ਚੜਾਇਆ ਕਰੋ, ਯਾਨੀ ਕਿ ਇੱਧਰ ਨੂੰ ਇਸ ਸਿਲਾਈ ਨੂੰ ਉੱਪਰ ਨੂੰ ਕਰਕੇ ਚੜਾਉਣਾ, ਇਹਦੇ ਸੈਂਟਰ 'ਚ ਨਹੀਂ ਕਰਨਾ। ਆਹ ਸਿਲਾਈ ਨੂੰ ਥੋੜ੍ਹਾ ਜਿਹਾ ਘੁਮਾ ਕੇ ਪੈਰ ਪੈਰ ਦਾ ਇੱਥੇ ਕਰ ਲਿਆ ਕਰੋ, ਠੀਕ ਆ। ਆਹ ਦੇਖੋ, ਆਹ ਤੁਹਾਡਾ ਇੱਥੇ ਆਉਣਾ ਸੀਗਾ, ਹੁਣ ਇਹਨਾਂ ਨੇ ਕੀ ਕੀਤਾ, ਆਪਾਂ ਨੇ ਗਾਂਹ ਕਰਕੇ ਚੜਾਈ ਹੋਈ ਆ ਇੱਥੇ। ਇਹਨਾਂ ਵੀ ਕੁੜਤੀ ਜਿਹੜੀ ਆ ਦੇਖੋ ਐਂ ਪਾਇਆ ਹੋਇਆ ਸੂਟ ਆਪਣਾ ਗਾਂਹ ਨੂੰ ਖਿੱਚ ਕੇ ਰੱਖੂ ਬਾਂਹ। ਇਹ ਲਾਜ਼ਮੀ ਧਿਆਨ ਰੱਖਿਆ ਕਰੋ। ਮੈਂ ਤੁਹਾਨੂੰ ਇੱਕ ਵਾਰੀ ਫਿਰ ਦੁਬਾਰੇ ਸਮਝਾ ਦਿਆਂ। ਜਿਹੜੀ ਸੈਂਟਰ ਵਾਲੀ ਸਿਲਾਈ ਹੁੰਦੀ ਆ ਦੇਖੋ, ਇਹਨੂੰ ਤੁਸੀਂ ਪੈਰ ਪੈਰ ਦਾ ਗਾਂਹ ਨੂੰ ਕਰਕੇ ਰੱਖ ਲਿਆ ਕਰੋ, ਐਵੇਂ ਐਵੇਂ ਇੱਧਰਲੀ ਬਾਂਹ, ਠੀਕ ਆ। ਆਹ ਫਰੰਟ ਪੱਲਾ ਪੂਰਾ ਧਿਆਨ ਦੇ ਨਾਲ ਭਾਵੇਂ ਲਿਖ ਲਿਓ, ਗਾਂਹ ਨੂੰ ਕਰਕੇ ਰੱਖਣਾ ਥੋੜਾ ਜਿਹਾ, ਠੀਕ ਆ। ਪਲੂੰਗਾ ਵੀ ਹੋਊਗਾ ਆਪਣਾ, ਅਗਲਾ ਪਿਛਲਾ ਗਲਾ ਵੀ ਹੋ ਗਿਆ, ਸਾਰਾ ਨਾਪ ਤਕਰੀਬਨ ਕੁੜਤੀ ਦਾ ਹੋ ਗਿਆ। ਵੀਡੀਓ ਸੇਵ ਕਰਕੇ ਰੱਖ ਲਿਆ ਕਰੋ। ਜਿਹੜੀਆਂ ਭੈਣਾਂ ਕਹਿੰਦੀਆਂ ਵੀ ਸਾਡਾ ਗਲਾ ਪਿੱਛੇ ਜਾਂਦਾ, ਆਹ ਲਾਜ਼ਮੀ ਚੱਕਿਆ ਕਰੋ ਉਹਨਾਂ ਦੇ। ਜਿਵੇਂ ਹੁਣ ਇਹ ਭਾਰੇ ਆ ਤਾਂ ਲਗਭਗ 1 ਇੰਚ ਆਪਾਂ ਨੂੰ ਪਤਾ ਲੱਗ ਰਿਹਾ, ਦੇਖੋ ਅੱਧਾ ਇੰਚ ਮੂਹਰ ਨੂੰ ਆਈ ਜਾਂਦਾ ਨਾ, ਤਾਂ 1 ਇੰਚ ਇਹਨਾਂ ਨੇ ਬੈਕ ਪੱਲਾ ਜ਼ਿਆਦਾ ਰੱਖਿਆ ਹੋਇਆਗਾ। ਜਿਨ੍ਹਾਂ ਦੇ ਪੱਲਾ ਆਪਾਂ 1 ਇੰਚ ਜ਼ਿਆਦਾ ਰੱਖਣਾ, ਉਹਨਾਂ ਦਾ ਫਿਰ ਮੋਢਾ ਜਿਹੜਾ ਤੁਸੀਂ ਥੱਲੇ ਨੂੰ ਪਾਉਣੇ ਆ ਉਹ 6 ਇੰਚ ਤੋਂ ਵੱਧ ਨਹੀਂ ਪਾਉਣਾ, ਬਸ ਇਹ ਚੀਜ਼ ਦਾ ਧਿਆਨ ਰੱਖਣਾ। ਜੇ ਤੁਸੀਂ 6.5 ਪਾਓਗੇ ਫਿਰ ਵੀ ਵੱਡਾ ਹੋ ਜੂ, ਕਿਉਂਕਿ ਤੀਰਾ ਵੀ ਛੋਟਾ ਤੇ ਆਹ ਚੀਜ਼ ਵੱਧ ਗਈ।
ਉਹਦੇ ਨਾਲ ਕੀ ਹੋਊਗਾ, ਤੁਹਾਡਾ ਮੋਢਾ ਬਹੁਤ ਜ਼ਿਆਦਾ ਵੱਡਾ ਹੋ ਜੂ, ਤੁਸੀਂ ਸਿਉਣਾ ਮਾਰੋਗੇ ਜਦੋਂ ਇੱਥੋਂ, ਫਿਰ ਕੁੜਤੀ ਟਾਈਟ ਹੋ ਜੂ। ਠੀਕ ਆ, 6 ਇੰਚ ਤੋਂ ਵੱਧ ਨਹੀਂ ਪਾਉਣਾ ਜਿਹੜੀਆਂ ਭੈਣਾਂ ਤੀਰਾ ਛੋਟਾ ਤੇ ਛਾਤੀ ਜ਼ਿਆਦਾ ਉਹਨਾਂ ਦੇ, ਕਿਉਂਕਿ 1 ਇੰਚ ਆਪਣਾ ਮੋਢਾ ਉਹਦੇ ਨਾਲ ਵੱਧ ਜੂ, ਜਿਹੜਾ ਬੈਕ ਪੱਲਾ ਆਪਾਂ ਵਧਾਵਾਂਗੇ। ਸਲਵਾਰ ਦੀ ਲੰਬਾਈ ਮੈਂ ਲਿਖੀ ਹੋਈ ਹੈ, ਸਹੀ ਕਰਾਈ ਗਈ ਸੀ 35 ਇੰਚ ਆ, ਤੇ ਜਿਹੜੀ ਮੂਹਰੀ ਆ ਉਹ 14 ਇੰਚ ਆ। ਬੈਲਟ ਕਿੰਨੀ ਆ? 25.5। ਪੌਂਚੇ ਚੌੜੇ ਕਿੰਨੇ ਆ? 2 ਇੰਚ। ਝੋਲੀ ਲਾਜ਼ਮੀ ਮਿਣ ਲਿਆ ਕਰੋ, ਕਈ ਭੈਣਾਂ ਵੱਡੀ ਝੋਲੀ ਛੋਟੀ ਪਾਉਂਦੀਆਂ ਹਨਾ। ਇੱਥੋਂ ਲੈ ਕੇ ਚੰਗੀ ਤਰ੍ਹਾਂ ਝੋਲੀ ਮਿਣਿਆ ਕਰੋ, ਫਿਰ ਬਾਅਦ ਦੇ ਵਿੱਚ ਦਿੱਕਤ ਨਾ ਆਵੇ। ਫਿਰ ਝੋਲੀ ਨੂੰ ਬਾਅਦ ਚ ਆਪਾਂ ਸਿਉਣ ਮਾਰਨ ਵੇਲੇ ਮਿਣ ਕੇ ਰੱਖੀ ਜਾਂਦੀ ਆ। ਤਾਂ ਆਹ ਲਓ 14 ਇੰਚ ਨੇ ਝੋਲੀ ਆ, ਅਗਲੀ ਪਿਛਲੀ ਦੋਨੇ ਇੱਕੋ ਜਿਹੀ ਆ। ਬਾਕੀ ਜਿਹੜੀਆਂ ਭੈਣਾਂ ਕਹਿੰਦੀਆਂ ਵੀ ਨਾਲਾ ਪਾਉਣ ਵੇਲੇ ਵਿੱਚ ਇਕੱਠਾ ਹੋ ਜਾਂਦਾ ਕੱਪੜਾ ਹਨਾ ਲਾਈਨਿੰਗ ਵਾਲੇ ਸੂਟ ਦੇ, ਉਹ ਇੱਥੇ ਸਿਉਣ ਮਾਰ ਲਿਆ ਕਰੋ। ਆ ਦੇਖੋ ਐਵੇਂ, ਫਿਰ ਤੁਹਾਡਾ ਜਿਹੜਾ ਨਾਲਾ ਪਾਉਣ ਵੇਲੇ ਨਾ ਕੱਪੜਾ ਅੰਦਰਲਾ ਵੈਲ ਵਾਲਾ ਇਕੱਠਾ ਨਹੀਂ ਹੁੰਦਾ। ਦੇਖੋ ਧਿਆਨ ਆ ਰਿਹਾ ਨਾ, ਸਿਲਾਈ ਦਿਸ ਰਹੀ ਆ। ਐਵੇਂ ਸਿਲਾਈ ਮਾਰ ਲਿਆ ਕਰੋ ਨੇਫੇ ਦੇ, ਐਂ ਖੋਲ ਕੇ ਬੈਲਟ ਨੂੰ ਪਹਿਲੋ, ਠੀਕ ਹੈ, ਫਿਰ ਇਹ ਦਿੱਕਤ ਨਹੀਂ ਆਊਗੀ। ਜੇ ਤੁਸੀਂ ਕਹੋਗੇ ਵੀ ਇਸ ਨਾਪ ਦਾ ਸੂਟ ਦੀ ਕਟਾਈ ਦੇਖਣੀ ਆ, ਤਾਂ ਫਟਾਫਟ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਓ, ਤਾਂ ਮੈਂ ਇਸ ਨਾਪ ਦਾ ਸੂਟ ਵੀ ਤੁਹਾਨੂੰ ਕੱਟ ਕੇ ਦਿਖਾ ਦੂੰ ਕਿਵੇਂ ਕੱਟਣਾ। ਠੀਕ ਆ ਜੀ। ਜੇ ਕਿਸੇ ਵੀ ਚੀਜ਼ ਦੀ ਨਾ ਸਮਝ ਉਹ ਵੀ ਕਮੈਂਟ ਕਰਿਆ ਕਰੋ, ਜੇ ਸਮਝ ਆਉਂਦੀ ਆ ਤਾਂ ਵੀ ਕਮੈਂਟ ਕਰਿਆ ਕਰੋ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਜਿਹੜੀਆਂ ਭੈਣਾਂ ਕੋਲੇ ਗਰੁੱਪ ਬਣੇ ਹੋਏ ਆ ਕੋਈ, ਉਹ ਗਰੁੱਪਾਂ ਦੇ ਵਿੱਚ ਵੀਡੀਓ ਪਾਇਆ ਕਰੋ। ਤੇ ਜਿਹੜੀਆਂ ਭੈਣਾਂ YouTube ਵਗੈਰਾ ਚਲਾਉਂਦੀਆਂ, YouTube ਤੋਂ ਚੱਕ ਕੇ Facebook ਚਲਾਉਂਦੀਆਂ ਹਨਾ, ਤਾਂ ਵੀਡੀਓ ਉਹਦੇ ਉੱਪਰ ਲਾਜ਼ਮੀ ਸ਼ੇਅਰ ਕਰਿਆ ਕਰੋ, ਤਾਂ ਕਿ ਬਹੁਤ ਸਾਰੀਆਂ ਭੈਣਾਂ ਨੂੰ ਦਿੱਕਤ ਆਉਂਦੀ ਆ ਤੇ ਅੱਗੇ ਕੋਈ ਉਹਨਾਂ ਨੂੰ ਦੱਸ ਕੇ ਰਾਜੀ ਨਹੀਂ ਹਨਾ, ਨਾ ਹੀ ਕਿਸੇ ਕੋਲ ਟਾਈਮ ਹੁੰਦਾ ਦੱਸਣ ਦਾ। ਚਲੋ ਤੁਹਾਡੇ ਕੋਲੇ ਬਹੁਤ ਵਧੀਆ ਪਲੇਟਫਾਰਮ ਬਣਿਆ ਹੋਇਆ ਪੰਜਾਬੀ ਦੇ ਵਿੱਚ ਹੈਗਾ। ਕਿਸੇ ਭੈਣ ਨੂੰ ਫਿਰ ਵੀ ਮੇਰੀ ਆਵਾਜ਼ ਦੀ ਸਮਝ ਨਹੀਂ ਆਉਂਦੀ ਜਾਂ ਕਿਸੇ ਗੱਲ ਦੀ ਸਮਝ ਨਹੀਂ ਆਉਂਦੀ ਜਾਂ ਕਾਹਲੀ ਬੋਲਦਾ, ਨਾਲ ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ, ਕਿਉਂਕਿ ਜਦੋਂ ਤੁਸੀਂ ਦੱਸੋਗੇ ਫਿਰ ਹੀ ਉਸ ਚੀਜ਼ ਦਾ ਹੱਲ ਹੋਊਗਾ। ਆਹ ਚੀਜ਼ ਦਾ ਮੈਨੂੰ ਬਹੁਤ ਫੋਨ ਆਉਂਦੇ ਸੀ ਵੀ ਗਲਾ ਪਿੱਛੇ ਨੂੰ ਜਾਂਦਾ। ਮੈਂ ਸੋਚਿਆ ਵੀ ਇਹ ਵੀਡੀਓ ਆਪਾਂ ਅੱਗੇ ਜ਼ਰੂਰ ਸ਼ੇਅਰ ਕਰਾਂਗੇ ਸਾਰਿਆਂ ਨਾਲ। ਆਪਣੇ ਕੋਲ ਇਸ ਭਾਰੀ ਨਾਪ ਦੇ ਇੱਕ ਦੋ ਸੂਟ ਹੋਰ ਵੀ ਆਏ ਪਏ ਆ, ਫਿਰ ਮੈਂ ਉਹ ਸਾਰੇ ਸੂਟਾਂ ਦੀ ਵੀਡੀਓ ਤੁਹਾਨੂੰ ਪਾ ਦੂੰਗਾ, ਤਾਂ ਕਿ ਤੁਹਾਡਾ ਇਹ ਚੀਜ਼ ਦੇ ਵਿੱਚ ਜਿਹੜੀ ਦਿੱਕਤ ਆਉਂਦੀ ਆ ਉਹ ਫਰਕ ਪਵੇ ਹਨਾ। ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਤੁਸੀਂ ਇਸ ਸੂਟ ਦੀ ਕਾਟ ਦੇਖਣੀ ਚਾਹੁੰਦੇ ਹੋ, ਤਾਂ ਮੈਨੂੰ ਕਮੈਂਟ ਕਰ ਦਿਓ। ਫਿਰ ਮੈਂ ਟਾਈਮ ਚੋਂ ਟਾਈਮ ਕੱਢ ਕੇ ਲਾਈਵ ਅੱਜ ਦੇ ਵਿੱਚ ਵੀਡੀਓ ਬਣਾ ਕੇ ਹੀ ਸੂਟ ਕੱਟੂੰਗਾ। ਠੀਕ ਹੈ ਜੀ, ਮਿਲਦੇ ਹਾਂ ਜਲਦੀ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਦਿਓ ਇਜਾਜ਼ਤ ਜੀ, ਧੰਨਵਾਦ।